ਛੱਡੋ ਮੇਰਾ ਹੱਥ।
ਨਹੀਂ ਨਹੀਂ, ਪਤਾ ਲੱਗ ਲੈਂਦੇ ਹਾਲੀ, ਪਤਾ ਹੀ ਤੈਨੂੰ ਹੁਣ ਲੱਗੂਗਾ।
ਹਾਏ ਸਾੜ ਪੈ ਗਿਆ, ਹਾਏ ਮਰ ਗਈ, ਮੈਂ ਕੀ ਕਰਾਂ? ਹਾਏ ਮੇਰਾ ਹੱਥ ਇੰਨਾ ਸੜ ਗਿਆ। ਹਾਏ
ਹਾਂ ਹੈ, ਤੁਸੀਂ ਕਾਹਤੋਂ ਇੰਨਾ ਰੌਲਾ ਪਾਇਆ? ਕੀ ਹੋਇਆ ਵਾ? ਆ ਟੁੰਡ ਜਿਹਾ ਕਾਹਤੋਂ ਲਾਈ ਜਾਣ ਡਈ ਆ?
ਮੰਮੀ, ਆ ਵੇਖੋ, ਮਨੀ ਨੇ ਮੇਰਾ ਹੱਥ ਸਾੜਤਾ ਵਾ।
ਹਾਏ, ਤੁਸੀਂ ਚੰਗੇ ਭਲੇ ਤਿਆਰ ਹੋ ਕੇ ਗਏ, ਹੁਣ ਮੰਨੀ ਨੇ ਤੇਰਾ ਹੱਥ ਕਾਹਤੋਂ ਸਾੜ ਦਿੱਤਾ? ਉੱਥੇ ਕੀ ਇੱਕ ਤੁਸੀਂ ਕਰ ਦਿੱਤਾ ਵਾ? ਕੀ ਕਰ ਰਹੀ ਆ ਜਿਹੜਾ ਤੇਰਾ ਹੱਥ ਆਉਂਦੇ ਸਾੜਤਾ ਵਾ?
ਮੰਮੀ ਮੈਨੂੰ ਕਹਿੰਦੇ ਰੋਟੀਆਂ ਦੋ ਲਾ ਦੇ, ਮੈਨੂੰ ਭੁੱਖ ਲੱਗੀ ਆ। ਮੈਂ ਰੋਟੀਆਂ ਲਾਉਣ ਘੱਲ ਕੇ ਮੈਨੂੰ ਰੋਟੀ ਵੀ ਨਹੀਂ ਤਵੇ ਤੇ ਪਾਉਣ ਦਿੱਤੀ।
ਉੱਥੇ ਤੇਰੇ ਨਾਲ ਖੁਸ਼ ਸੀ ਉਹ? ਖਵਾਇਆ ਪਿਆ ਤੈਨੂੰ ਕਿ ਨਹੀਂ? ਤੇ ਫੇਰ ਕੀ ਹੋ ਗਿਆ ਹੁਣ ਘਰ ਆਉਂਦਿਆਂ ਨੂੰ ਕੀ ਗੋਲੀ ਵੱਜ ਗਈ ਆ?
ਪਤਾ ਨਹੀਂ ਮੰਮੀ ਕੀ ਹੋਇਆ ਉਹਨਾਂ ਨੂੰ, ਮੇਰੇ ਬਹੁਤ ਸਾੜ ਪਈ ਆ।
ਮੰਮੀ ਨੂੰ ਹੁਣ ਕੀ ਵਿਖਾਲਣ ਡਈ ਆ? ਸਾੜ ਪਈ ਜਾਂਦਾ ਤੇ ਉਹ ਤੇ ਬਲਜੀਤ ਵਾਲੇ ਅੰਦਰ ਦਵਾਈ ਪਈ ਆ, ਤੂੰ ਪੋ ਲਾ ਲਾ ਜਾ ਕੇ। ਕਿੱਡੇ ਨਖਰੇ ਕਰਦੀ, ਕੰਮ ਤੋਂ ਡਰਦੀਆਂ ਤੁਸੀਂ, ਬਹਾਨੇ ਲੱਭਦੀਆਂ ਰਹਿੰਦੀਆਂ ਜੇ। ਨਾ ਤੁਹਾਡਾ ਪਤਾ ਲੱਗਦਾ ਕੀ ਕਰਦੀਆਂ ਕੀ ਨਹੀਂ। ਜਦੋਂ ਤੇ ਜਾਣਾ ਕਿਤੇ ਹੁੰਦਾ ਮੱਲੋ ਮੱਲੀ ਤਿਆਰ ਹੋ ਕੇ ਚਲ ਜਾਂਦੀਆਂ ਜੋੜੀਆਂ ਦੀ ਜੋੜੀਆਂ, ਆਉਂਦੇ ਐ ਕਰ ਲੱਗ ਪਈ। ਆਉਂਦਿਆਂ ਪਤਾ ਨੀ ਤੁਹਾਨੂੰ ਕੀ ਗੋਲੀ ਵੱਜ ਗਈ। ਚੰਗਾ ਭਲਾ ਤਾਂ ਖਾ ਪੁੱਟ ਕੇ ਆਏ ਜੇ, ਹੁਣ ਘਰ ਆਉਂਦਿਆਂ ਫੇਰ ਸਿਆਪਾ ਓਏ ਮੇਰੇ ਜਾਨ ਨੂੰ। ਜਾ ਜਾ ਕੇ ਲਾ ਕੇ ਟੂਬ ਬਹਿ, ਜ਼ਿਆਦਾ ਵਿਧਾਨ ਬਣਾ ਕੇ ਬੈਠੇਂਗੀ ਫੇਰ। ਕਿੱਦਾਂ ਦੇ ਖੇਖਣ ਕਰਦੀਆਂ ਇਹ, ਇਹਨਾਂ ਨੇ ਕਿੰਨੀ ਜਾਨ ਦੁਖੀ ਕੀਤੀ ਮੇਰੀ ਇਹਨਾਂ ਨੇ। ਦੋ ਰੋਟੀਆਂ ਪਕਾਉਣੀਆਂ ਤੇ ਭਾਰੂ ਪਤਾ ਨੀ ਉੱਥੇ ਕੀ ਹੋਇਆ ਕੀ ਨਹੀਂ। ਮੈਨੂੰ ਲੋੜ ਵੀ ਕੀ ਪੁੱਛਣ ਦੀ ਜਦੋਂ ਮੈਨੂੰ ਕੋਈ ਪੁੱਛਦਾ ਨੀ ਗਿੱਛਦਾ ਨੀ। ਮਰੋ ਹੁਣ, ਜੇ ਖਾ ਕੇ ਆਈਆਂ ਭੁਗਤੋ ਹੁਣ, ਪਕਾਉਂਦੀਆਂ ਰਹੋ। ਅੱਜ ਮੈਂ ਵੀ ਨੀ ਪਕਾਉਣੀਆਂ, ਏਦਾਂ ਰਹਿਣ ਦੂਗੀ ਪਿਆ ਸਾਰਾ ਖਲਾਰਾ।
ਹਾਏ ਰੱਬਾ, ਹਾਏ ਹਾਏ, ਇੰਨਾ ਸਾੜ ਪਈ ਜਾ ਆ। ਮੰਮੀ ਨੇ ਤੇ ਨਹੀਂ ਸੋਚਿਆ ਮੈਂ ਵੇਖ ਕੇ ਫੜਾ ਦਵਾਂ। ਹਾਏ ਮੈਨੂੰ ਦੱਸ ਦਿੱਤਾ ਦੀਦੀ ਦੇ ਕਮਰੇ 'ਚ ਪਈ ਹੈ, ਮੈਨੂੰ ਕੋਈ ਥਾਂ ਟਿਕਾਣਾ ਨਹੀਂ ਦੱਸਿਆ।
ਇਹਨਾਂ 'ਚ ਤੇ ਹੋਰ ਹੀ ਸਮਾਨ ਭਰਿਆ ਵਾ। ਹਾਏ ਹਾਏ, ਮੇਰੇ ਜੀ ਨੂੰ ਕੁਛ ਹੋਈ ਜਾਣ ਡਿਆ। ਹਾਏ ਰੱਬਾ, ਕਿੱਦਾਂ ਲੱਭ ਕੇ ਲਾਵਾਂ ਟੂਬ ਮੈਂ? ਹਾਏ ਮਰ ਗਈ। ਹਾਏ ਮਾਂ ਮੇਰੀ, ਮੈਨੂੰ ਬੜਾ ਸਾੜ ਪੈਣ ਡਿਆ ਈ ਓ। ਹਾਏ ਹਾਏ ਹਾਏ।
ਕੀ ਗੱਲ ਆ? ਕੀ ਹੋ ਗਿਆ ਤੈਨੂੰ?
ਮੈਂ ਮੈਂ ਮਨੀ ਕੁਛ ਨਹੀਂ ਕਰਨ ਡਈ ਸੀ ਦੀਦੀ ਦੇ ਕਮਰੇ 'ਚ ਮੈਂ।
ਉਹ ਡਰਨ ਕਾਹਤੋਂ ਨਹੀਂ ਇੰਨਾ? ਮੈਂ ਆ, ਮੈਨੂੰ ਵੇਖ ਕੇ ਡਰਨ ਕਾਹਤੋਂ ਨਹੀਂ ਇੰਨਾ? ਕੀ ਗੱਲ ਹੋ ਗਈ ਤੈਨੂੰ?
ਮੈਂ ਟੂਬ ਲੱਭਣ।
ਉਹ ਕੀ ਗੱਲ ਹੋ ਗਈ ਆ? ਇੰਨਾ ਡਰਨ ਕਾਹਤੋਂ ਨਹੀਂ? ਲਿਆ ਹੱਥ ਦਿਖਾ ਮੈਨੂੰ ਰੇ, ਹੱਥ ਦਿਖਾ ਰੇ। ਪੀੜ ਹੁੰਦੀ ਨਾ ਬਹੁਤ ਜ਼ਿਆਦਾ ਹੈ ਨਾ? ਜ਼ਿਆਦਾ ਸੜ ਗਿਆ ਹੈ ਨਾ?
ਹਾਏ ਰੱਬਾ, ਆ ਪਾਪੀ ਫੇਰ ਆ ਗਿਆ ਈ ਓ। ਅੱਗੇ ਮੇਰਾ ਹੱਥ ਸਾੜਤਾ, ਮੇਰੀ ਜਾਨ ਨਿਕਲ ਡਈ ਆ। ਹੁਣ ਇਹਨੇ ਪਤਾ ਨਹੀਂ ਫੇਰ ਕੀ ਕਰ ਦੇਣਾ ਈ ਓ। ਮੈਨੂੰ ਲੱਗਦਾ ਮੇਰੇ ਨੂੰ ਟੂਬ ਵੀ ਨਹੀਂ ਲਾਉਣ ਦੇਣੀ ਹੁਣ ਇਹਨੇ। ਬੜਾ ਪਾਪੀ ਇਨਸਾਨ ਆ।
ਜ਼ਿਆਦਾ ਜ਼ਿਆਦਾ ਸੜ ਗਿਆ ਹੈ ਨਾ? ਇੱਥੇ ਬਹਿ, ਇੱਥੇ ਬਹਿ ਆ, ਮੈਂ ਟੂਬ ਲਾ ਦਿੰਦਾ। ਬਹਿ ਇੱਥੇ ਬਹਿ, ਮੈਂ ਟੂਬ ਲਾ ਦਿੰਦਾ, ਇੱਥੇ ਬਹਿ।
ਲੈ ਅੱਜ ਕਿੱਥੋਂ ਸੂਟ ਕੱਢਿਆ ਏਡਾ ਵਧੀਆ? ਮਾਤਾ ਚੱਲੀ ਕਿੱਥੇ ਆ? ਨਾ ਦੱਸਿਆ ਨਾ ਪੁੱਛਿਆ।
ਅੱਛਾ, ਤੁਸੀਂ ਮੈਨੂੰ ਦੱਸ ਕੇ ਜਾਂਦੀਆਂ ਜੇ? ਤੂੰ ਉੱਠਦੀ ਆ ਤੇ ਤੂੰ ਪਰਸ ਮੋਢੇ ਤੇ ਪਾਉਂਦੀ ਤੇ ਆਪਣੇ ਘਰ ਵਾਲੇ ਦੇ ਮਗਰ ਬਹਿੰਦੀ ਤੇ ਗਾਂਹ ਜਾਂਦੀ ਆ। ਜੇ ਨਿੱਕੀ ਉੱਠਦੀ ਤੇ ਉਹ ਤੁਰ ਪੈਂਦੀ ਆ। ਮੈਨੂੰ ਕੋਈ ਦੱਸ ਪੁੱਛ ਕੇ ਤੁਰਦੀ ਆ? ਮੈਂ ਤੁਹਾਨੂੰ ਪੁੱਛਦੀ ਕਿੱਥੇ ਚੱਲੀਆਂ?
ਜੇ ਮਾਤਾ ਮੈਂ ਚਲੀ ਗਈ, ਅਚਾਨਕ ਫੋਨ ਆ ਹੀ ਗਿਆ ਤੇ ਫੇਰ ਕਿੱਧਰ ਦੀ ਆਖਰ ਆ ਗਈ? ਜੇ ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ ਤੇ ਮੈਂ ਵੀ ਮੈਨੂੰ ਵੀ ਪਤਾ ਲੱਗ ਜਾਂਦਾ ਵੀ ਕਿੱਥੇ ਚੱਲੇ ਆ ਤੁਸੀਂ। ਹੈਂ, ਮਤਲਬ ਕਿ ਇਹ ਮੇਰੀ ਰੀਸ ਕਰਨੀ ਆ।
ਅੱਛਾ, ਮੈਂ ਕਾਹਦੀ ਰੀਸ ਕਰਨੀ ਆ? ਮੈਂ ਤਾਂ ਘਰ ਬੈਠੀ ਸੜ ਜਾਂਦੀ ਕੱਲੀ। ਮੈਂ ਕੀ ਕਰਾਂ ਦੱਸ ਕੱਲੀ? ਤੁਸੀਂ ਤੇ ਚਲ ਜਾਂਦੀਆਂ, ਕਦੀ ਉਹ ਚਲ ਜਾਂਦੀ, ਕਦੀ ਉਹ ਚਲ ਜਾਂਦੀ, ਤੇ ਮੈਂ ਕੱਲੀ ਘਰ ਮਰੀ ਰਹਿੰਦੀ ਆ। ਤੇ ਮੇਰਾ ਵੀ ਤੇ ਜੀ ਕਰਦਾ ਕਿਤੇ ਜਾਣ ਨੂੰ, ਤੇ ਮੈਂ ਕਿਹਾ ਮੰਮੀ ਫਿਰ ਤੁਰ ਆਉਂਦੀ।
ਹਾਏ, ਫੇਰ ਤੁਹਾਨੂੰ ਕਿੱਥੇ ਜਾਣਾ? ਮੈਨੂੰ ਦੱਸ ਦੋ ਕਿਹੜੀ ਕੰਪਨੀ ਬਾਗ ਚ ਜਾਣਾ, ਮੈਂ ਵੀ ਚੱਲ ਜਣੀ ਤੁਹਾਡੇ ਨਾਲ।
ਨਹੀਂ, ਮੈਨੂੰ ਉੱਥੋਂ ਲਿਫਾਫਾ ਦੇ, ਉਹ ਚ ਪਾ ਦਾਣੇ, ਮੈਂ ਤੇ ਜਾਣਾ ਤੇਲ ਵਾਲੇ ਘਰ।
ਮਾਤਾ ਦੋ ਵਜੇ ਹਜੇ ਤੇ ਤੈਨੂੰ ਜਾਂਦੀਆਂ ਕਾਹਲੀਆਂ ਪੈ ਵੀ ਗਈਆਂ। ਸਾਰਾ ਘਰ ਦਾ ਕੰਮ ਪਿਆ ਵਾ ਕਰਨ ਵਾਲਾ, ਤੇ ਉਹ ਕਿੰਨੇ ਮਾਤਾ ਕਰਨਾ ਮੇਰੇ ਕੋਲ ਕੱਲੀ ਕੋ ਹੁੰਦਾ ਵਾ ਦੱਸੋ?
ਹਾਏ ਹਾਏ, ਮੈਨੂੰ ਠੇਕਾ ਵਾ ਕੰਮ ਕਰਨ ਦਾ? ਹੁਣ ਸਾਰੀ ਉਮਰ ਮੈਂ ਹੀ ਤੁਹਾਨੂੰ ਪਕਾ ਪਕਾ ਕੇ ਦੇਈ ਜਾਣੀ ਆ ਤੇ ਤੁਸੀਂ ਖਾਣੀਆਂ ਵਾ। ਮੇਰੇ ਕੋਲ ਨੀ ਹੁਣ ਕੰਮ ਹੁੰਦਾ। ਉਹ ਵੀ ਅੰਦਰ ਬੈਠੀ, ਉਹਨੂੰ ਕਹਿ ਕੰਮ ਕਰੋ। ਨਾਲੇ ਦੋ ਦੋ ਨੌਵਾਂ ਹੁੰਦਿਆਂ ਵੀ ਮੈਂ ਉਹ ਗੱਲ ਲੰਗਰ ਹੀ ਪਕਾਉਂਦੀ ਰਵਾਂ ਤੇ ਮੈਂ ਕਿਹੜੇ ਵੇਲੇ ਸੁੱਖ ਵੇਖਣਾ?
ਚਲੋ ਠੀਕ ਆ, ਲੰਗਰ ਮੈਂ ਪਕਾ ਲੂੰਗੀ। ਗੋਹਾ ਕੂੜਾ ਕਿੰਨਾ ਵਾ ਹਜੇ, ਸਾਰਾ ਬਾਹਰ ਦਾ ਕੰਮ ਕਰਨ ਵਾਲਾ ਪਿਆ, ਉਹਦਾ ਤੇ ਹੱਥ ਸੜਿਆ, ਤੁਹਾਨੂੰ ਕਿਹੜਾ ਭੁਲੇਖਾ ਵਾ?
ਹੱਥ ਸੜਿਆ ਨਾ ਤੇਰਾ ਤੇ ਨੀ ਨਾ ਸੜਿਆ। ਦੋਵਾਂ ਜਣੀਆਂ ਰਲ ਮਿਲ ਕੇ ਜਿਹੜਾ ਉਹਦੇ ਕੋਲ ਹੁੰਦਾ ਇੱਕ ਹੱਥ ਨਾਲ ਉਹ ਕਰੇ, ਜਿਹੜਾ ਤੇਰੇ ਕੋਲ ਹੁੰਦਾ ਤੂੰ ਕਰ। ਮੈਨੂੰ ਠੇਕਾ ਨੀ ਗਾ, ਮੈਂ ਵੀ ਕਿਤੇ ਜਾ ਆ ਸਕਦੀ। ਤੁਸੀਂ ਤੁਰੀਆਂ ਫਿਰੋ ਤੇ ਮੈਂ ਘਰ ਹੀ ਵੱਜੀ ਰਵਾਂ। ਹੱਦ ਹੋ ਗਈ ਤੇਰੇ ਵਾਲੀ।
ਮਾਤਾ ਕੰਮ ਸਾਰਾ ਕਰਨ ਵਾਲਾ ਪਿਆ ਵਾ, ਇੱਕ ਹੱਥ ਨਾਲ ਉਹਨੇ ਕਿੰਨਾ ਕੁ ਕਰ ਲੈਣਾ ਵਾ?
ਹਾਂ, ਤੇ ਤੂੰ ਕਰ ਲੈ, ਕਿਉਂ ਮੇਰੀ ਜਾਨ ਖਾਧੀ ਆ? ਮੈਨੂੰ ਬਹੁਤਾ ਸਤਾਨਾ ਤੇ ਦਾਣੇ ਪਾ ਕੇ ਤੇ ਦੇ, ਮੈਂ ਜਾਵਾਂ। ਆਹ
ਹੱਦ ਹੋ ਗਈ ਆ, ਜਿੱਦ ਅੜੀ ਫੜੀ ਅੜੀ ਅੱਜ।
ਅੜੀ ਪੜੀ ਆ ਕਿ ਮੈਂ ਨੀ ਅੱਜ ਕਰਾਉਣਾ, ਮੇਰੇ ਕੋਲ ਨੀ ਹੁੰਦਾ ਕੰਮ।
ਚੱਲ ਥੋੜਾ ਜਿਹਾ ਕਰਾ ਦੇ ਫੇਰ ਚੱਲ ਜੀ।
ਹੁਣ ਮੈਂ ਲੀੜੇ ਲਾੜੇ ਪਾਏ ਆ, ਮੈਂ ਹੁਣ ਕੰਮ ਕਰਾਉਣ ਵਾਸਤੇ ਨੀ ਪਾਏ। ਫੜਾ ਮੈਨੂੰ ਦਾਣੇ ਪਾ ਕੇ ਤੇ ਮੈਂ ਜਾਵਾਂ। ਵਿਹਲੀ ਨਾ ਹੋਵੇ ਤੇ ਇਹਦਾ ਇਰਾਦਾ ਮੈਂ ਆਰੇ ਲਾਖ ਚੜਾ ਇਹਨੂੰ ਕੰਮ ਦੇ ਤੇ ਕੰਮ ਕਰਦੀ ਰਵੇ ਤੇ ਅਸੀਂ ਆਰਾਮ ਨਾਲ।
ਤੇ ਫਿਰ ਮਾਤਾ ਦਾਣੇ ਆਪਣੇ ਆਪੇ ਪਾ ਲਾ, ਮੈਂ ਕੰਮ ਕਰ।
ਕਿਉਂ, ਕੀ ਗੱਲ, ਤੁਸੀਂ ਆਪੇ ਲੰਗਰ ਪਕਾ ਕੇ ਖਾਂਦੀਆਂ ਜੇ? ਦਾਣੇ ਵੱਲ ਚੱਲ ਬੰਦੇ ਦੀ ਬਣ ਕੇ ਤੇ ਦਾਣੇ ਪਾ ਕੇ ਫੜਾ ਮੈਨੂੰ। ਲੈ ਆ ਦਾਣੇ, ਇੰਨਾ ਚਿਰ ਲਾਤਾ ਵਾ। ਆਦੀ ਰਹਿ ਹੂੰ ਹੂੰ ਜੋ ਮਰਜ਼ੀ ਕਰ ਕਰ ਕੰਮ, ਅੱਜ ਤੈਨੂੰ ਪਤਾ ਲੱਗੂ ਨਾਲੇ ਕਿੱਦਾਂ ਕਰੀਦਾ।
ਆ ਮੰਮੀ ਤੇ ਨਵੀਂ ਮੁਸੀਬਤ ਪਾ ਕੇ ਚੱਲ ਗਈ ਆ, ਖਿੱਝ ਚੜਾ ਦਿੱਤੀ ਆ। ਬੰਦਾ ਇਹਨਾਂ ਨੂੰ ਪੁੱਛੇ ਵੀ ਘਰ ਦਾ ਕੰਮ ਮਹਾ ਹੁੰਦਾ ਵਾ, ਡੰਗਰਾਂ ਦਾ ਮੈਂ ਕਿੱਥੋਂ ਕਰਾਂ? ਗੋਡੇ ਗੋਡੇ ਲੱਗੇ ਉਹ ਡੰਗਰਾਂ ਤੇ ਮੁਸ਼ਕ ਆਉਂਦੀ ਆ, ਤੇ ਨਾਲੇ ਡੰਗਰਾਂ ਨਾਲ ਡੰਗਰ ਹੋ ਜਾਈਦਾ ਵਾ। ਗੋਹੇ ਕੂੜੇ ਦਾ ਕੰਮ ਮੇਰੇ ਕੋਲ ਤੇ ਨਹੀਂ ਹੁੰਦਾ। ਹੁਣ ਮੰਮੀ ਆਪ ਹੀ ਕਹਿ ਕੇ ਗਈ ਆ, ਏਦਾਂ ਕਹਿੰਨੀ ਆ ਗੁਰਮੀਤ ਨੂੰ ਕਹਿੰਨੀ ਆ ਵੀ ਇੱਕ ਹੱਥ ਨਾਲ ਕਰ ਲੈ ਜਿੰਨਾ ਹੁੰਦਾ, ਪਹਿਲਾਂ ਤਾਂ ਇੱਥੇ ਕਰਾ ਹਾਂ, ਫੇਰ ਉਹਨੂੰ ਉੱਥੇ ਫੀਡ ਫਾੜ ਪਾਉਣ ਪਾਉਣ ਡਾਉਣੀ ਆ ਡੰਗਰਾਂ ਨੂੰ, ਤੇ ਨਾਲੇ ਮਾੜਾ ਜਿਹਾ ਮਾਂਜਾ ਮਾਰ ਦੂਗੀ।
ਗੁਰਮੀਤ।
ਹਾਂਜੀ ਦੀਦੀ।
ਹੱਥ ਦੁਖਣ ਡਿਆ ਵਾ?
ਬੜਾ ਹੀ ਦੀਦੀ ਦੁਖਣ ਡਿਆ, ਸਵੇਰ ਦੀਆਂ ਨਾ ਮੈਂ ਦੋ ਗੋਲੀਆਂ ਖਾ ਲਈਆਂ ਪੇਟ ਦੀਆਂ, ਪਰ ਸਾੜ ਨਹੀਂ ਪੈਣੋਂ ਹਟਦਾ।
ਇਹ ਹਜੇ ਨਾ ਜਿਹੜਾ ਸੜੇ ਦਾ ਰਮਾਨ ਆ ਨਾ, ਇੱਕੀਆਂ ਦਿਨਾਂ ਬਾਅਦ ਆਉਂਦਾ ਹੁੰਦਾ। ਤੂੰ ਸਬਰ ਕਰ ਲੈ ਹੁਣ। ਪਰ ਕੀ ਆ, ਵਿਹਲੇ ਬਹਿ ਕੇ ਵੀ ਨਹੀਂ ਸਰਨਾ, ਸਾਰਾ ਹੀ ਕੰਮ ਪਿਆ ਕਰਨ ਵਾਲਾ।
ਹਾਏ
ਮੈਨੂੰ ਤਾਂ ਸੱਚੀ ਸਮਝ ਨਹੀਂ ਲੱਗਣ ਡਈ ਵੀ ਮੈਂ ਕਿਹੜਾ ਪਹਿਲਾਂ ਕੰਮ ਕਰਾਂ ਤੇ ਕਿਹੜਾ ਬਾਅਦ ਚ ਕਰਾਂ। ਕੱਪੜੇ ਧੋਣ ਵਾਲੇ ਪਏ, ਝਾੜੂ ਲੱਗਣ ਵਾਲਾ ਪਿਆ, ਭਾਂਡਿਆਂ ਦੀ ਛਿੰਕ ਭਰੀ ਆ, ਗੋਹੇ ਕੂੜਾ ਕਰਨ ਵਾਲਾ।
ਮੰਮੀ ਕਿੱਥੇ? ਮੰਮੀ ਕਿੱਥੇ ਨੇ?
ਮੰਮੀ ਭੈਣਾ ਤੇਲ ਵੇਖਣ ਚਲ ਗਈ ਮੰਨੇ ਰਹੀ। ਮੈਂ ਤਾਂ ਕਿਹਾ ਘਰੇ ਦੋ ਵਜੇ ਆ, ਹੁਣ ਮੈਂ ਵੇਖਿਆ ਟਾਈਮ, ਮੈਂ ਕਿਹਾ ਦੋ ਵਜੇ ਚੱਲ ਜੂਗੀ ਕੋਈ ਗੱਲ ਨਹੀਂ, ਬਾਰਾਂ ਵਜੇ ਹਜੇ ਤੇ ਸਾਰਾ ਕੰਮ ਪਿਆ ਕਰਨ ਵਾਲਾ। ਤੇ ਮਾਤਾ ਵੀ ਹੱਦ ਕਰਦੀ ਆ, ਅਸੀਂ ਕਿਤੇ ਚੱਲ ਜਾਈਏ ਨਾ, ਕਿਤੇ ਭੁੱਲੇ ਚੁੱਕੇ ਕਿਸੇ ਦਾ ਫੋਨ ਆ ਜੇ ਤੇ ਸਾਨੂੰ ਮਿਹਣੇ ਮਾਰਨੋਂ ਨਹੀਂ ਹਟਦੀ। ਕਹਿੰਦੀ ਤੁਸੀਂ ਤੇ ਤੁਰ ਪੈਂਦੀਆਂ ਮੂੰਹ ਚੁੱਕ ਕੇ, ਤੇ ਅਸੀਂ ਕਦੀ ਨਿਕਲੀਆਂ ਨੀ ਬਾਹਰ। ਆ ਸਾਰੇ ਪਿੰਡ 'ਚ ਨਾ ਸਾਡੀ ਮੰਮੀ ਨੇ ਪਹਿਲਾਂ ਪਹੁੰਚ ਜਾਣਾ ਹੁੰਦਾ, ਸਾਰੇ ਪਿੰਡ ਦੀ ਰੋਟੀ ਖਾ ਛੱਡੀ ਇਹਨੇ, ਤੇ ਹਜੇ ਕਹਿੰਦੀ ਮੈਂ ਕਿਤੇ ਨਿਕਲਦੀ ਨਹੀਂ ਆ।
ਹਮ, ਆਵੇ ਦੀਦੀ ਮੇਰਾ ਹੱਥ ਥੱਲਿਓਂ ਠਰਿਆ ਪਿਆ ਈ ਤੇ ਉੱਪਰੋਂ ਸਾੜ ਨਿਕਲ ਦਿਆ ਵਾ।
ਹਾਂ ਨਹੀਂ, ਇਹ ਤੇ ਹਜੇ ਸਾੜ ਪੈਣਾ ਹੀ ਆ। ਚੱਲ ਮੇਰੀ ਭੈਣ ਆ ਹਾਂ ਕੋਈ ਕੰਮ ਕਰਾ, ਮੇਰੇ ਕੋ ਕੱਲੀ ਕੋ ਸੂਤਰ ਨਹੀਂ ਆਉਣਾ, ਡੰਗਰਾਂ ਦਾ ਵੀ ਸਾਰਾ ਪਿਆ ਕਰਨ ਵਾਲਾ।
ਕੋਈ ਨੀ ਦੀਦੀ। ਹਾਂਜੀ, ਮੈਨੂੰ ਕਿਹੜਾ ਬੈਠੀ ਨੂੰ ਚੈਨ ਆਉਣ ਡਿਆ ਵੀ ਜਾਂ ਮੈਂ ਰਮਾਨ ਨਾਲ ਲੰਮੇ ਪਈ ਆ। ਹੁਣ ਤੇ ਸਾੜ ਪੈਣ ਡਿਆ, ਪੀੜ ਹੋਣ ਡਈ ਆ। ਮੇਰੇ ਤੇ ਜਿੰਨਾ ਹੁੰਦਾ ਕੋਈ ਨੀ, ਮੈਂ ਇੱਕ ਹੱਥ ਨਾਲ ਕਰ ਲੈਨੀ ਆ ਜਿਹੜਾ ਜਿਹੜਾ ਵੀ ਮੇਰੇ ਕਰਨ ਵਾਲਾ ਹੋਊਗਾ।
ਚੱਲ ਆ ਹਾਂ, ਪਹਿਲਾਂ ਮੈਂ ਤੂੰ ਲਾ ਹਾਂ ਪਹਿਲਾਂ ਝਾੜੂ, ਤੇ ਮੈਂ ਮਾਂਜਦੀ ਆ ਭਾਂਡੇ, ਤੇ ਮੁੜ ਕੇ ਡੰਗਰਾਂ ਵੱਲ ਹੋ, ਤੇ ਮੈਂ ਕੱਪੜੇ ਧੋਣ ਲੱਗ ਪਊਂਗੀ।
ਹਾਂਜੀ। ਡ- ਚਲੋ ਕੋਈ ਨੀ, ਮੈਂ ਆਉਂਦੀ ਆ, ਚਲੋ।
ਠੀਕ ਹੈ ਨਾ? ਆ ਮੰਮੀ ਸਾਡੀ ਨਾ ਹੱਦ ਹੀ ਹੋ ਗਈ।
ਹਾਂਜੀ।
ਮੈਂ ਕਹਿੰਨੀ ਆ ਜੇ ਅੱਜ ਨਾ ਜਾਂਦੀ, ਚਾਰ ਵਜੇ ਤੇਲ ਚੜਾਉਣ ਦੇ ਸਮੇਂ ਨਾਲ ਚੱਲ ਜਾਂਦੀ ਹਾਂ, ਪਰ ਏਦਾਂ ਦਾ ਤੇ ਕੰਮ ਕਰਨਾ ਨੀ ਨਾ, ਮਾਸਾ ਤਰਸ ਨੀ ਆਉਂਦਾ ਵੀ ਜਾਂ ਹੱਥ ਲੂਸਾ ਵਾ, ਮੈਂ ਘਰ ਦਾ ਕੰਮ ਕਰ ਲੂੰਗੀ ਤੇ ਇਹ ਗੋਹੇ ਕੂੜੇ ਦਾ ਕਰ ਲੈਂਦੀ ਹਾਂ। ਚੱਲ ਕੋਈ ਗੱਲ ਨੀ, ਹੁਣ ਆ ਜਾ।
ਚਲ ਕੋਈ ਨੀ, ਚਲੋ ਮੈਂ ਆ ਗਈ।
ਚੱਲ ਆ, ਝਾੜੂ ਮੈਂ ਬਾਅਦ ਚ ਮਾਰ ਲਈ, ਤੇ ਪਹਿਲਾਂ ਆ ਵੇਲਾ ਆ ਫੀਡ ਦੀ ਬੋਰੀ ਓ, ਤੇ ਆ ਇਹਦੇ ਨਾਲ ਫੀਡ ਪਾਉਣੀ ਆ।
ਚੱਲ ਲਿਆਓ ਤੁਸੀਂ ਮੈਨੂੰ ਭਰ ਦਿਓ, ਮੈਂ ਪਾ ਹੀ ਆਵਾਂ।
ਲੈ ਤੇ ਚੰਗੀ ਤਰ੍ਹਾਂ ਤੂੜੀ ਚ ਰਲਾ ਕੇ ਆਈ ਚੰਗਾ।
ਠੀਕ ਠੀਕ, ਕੋਈ ਨੀ।
ਆਹੋ, ਖਾ ਲੈਣਗੇ ਚੰਗੀ ਤਰ੍ਹਾਂ ਪੱਠੇ।
ਖਾ ਲਓ। ਵਿਚਾਰੀਆਂ ਉਸੇ ਵੇਲੇ ਉੱਠ ਗਈਆਂ, ਪਤਾ ਨੀ ਡਰ ਗਈਆਂ ਅੱਜ ਮੇਰੇ ਤੋਂ। ਮੈਨੂੰ ਤਾਂ ਲੱਗਦਾ ਮੇਰੇ ਕਰਮਾਂ 'ਚ ਨਾ ਸੁੱਖ ਹੈ ਹੀ ਨਹੀਂਗਾ। ਕੀ ਕਰਾਂ ਮੈਂ? ਮੈਨੂੰ ਲੱਗਦਾ ਸੀ ਮੇਰੀ ਸੱਸ ਚੰਗੀ ਆ ਜੇ ਘਰ ਵਾਲਾ ਦੁਖੀ ਕਰਦਾ ਵਾ, ਪਰ ਸੱਸ ਵੀ ਉਹੋ ਜਿਹੀ ਆ।
ਮੇਰਾ ਦੁੱਖ ਤਕਲੀਫ ਕਿਸੇ ਨੂੰ ਨਜ਼ਰ ਨਹੀਂ ਆਉਂਦਾ। ਮੈਂ ਹੁਣ ਚਲੇਗੀ ਨਾ, ਮੰਮੀ ਹੁਣਾਂ ਨੇ ਲੈਣ ਆਉਣਾ ਵਾ ਤੇ ਮੈਂ ਮੁੜਨਾ ਨਹੀਂ। ਪਰ ਕੀ ਕਰਾਂ, ਮਾਂ ਮੇਰੀ ਤੇ ਅੱਗੇ ਇੰਨੀ ਦੁਖੀ ਆ, ਭਾਬੀ ਤੇ ਗੱਲ-ਗੱਲ ਤੇ ਮਾਂ ਨੂੰ ਤਾਨੇ ਦਿੰਦੇ ਆ। ਜੇ ਮੈਂ ਚਲ ਗਈ ਤੇ ਮਾਂ ਮੇਰੀ ਦਾ ਜੀਣਾ ਤੇ ਉਹਨੇ ਹੋਰ ਮੁਸ਼ਕਿਲ ਕਰ ਦੇਣਾ ਵਾ। ਨਹੀਂ ਨਹੀਂ, ਮੈਂ ਆਪਣੀ ਮੰਮੀ ਨੂੰ ਦੁੱਖ ਨਹੀਂ ਦੇ ਸਕਦੀ। ਮੇਰੇ ਤੇ ਜੋ ਬੀਤਣ ਡਈ ਆ ਨਾ, ਇਹ ਮੈਂ ਆਪ ਹੀ ਝੱਲੂੰਗੀ। ਮਾਂ ਨੂੰ ਦੁੱਖ ਨਹੀਂ ਦੇਣਾ ਮੈਂ।
ਚੱਲ ਗੁਰਮੀਤ ਨੂੰ ਜਾ ਕੇ ਨਾ ਮੈਂ ਕੁਛ ਖਾਣ ਪੀਣ ਨੂੰ ਦਿੰਨਾ ਵਾ। ਕੱਲ ਦੀ ਵਿਚਾਰੀ ਮੇਰੇ ਨਾਲ ਬੜੀ ਗੁੱਸੇ ਹੋਈ ਪਈ ਸੀ ਤੇ ਆਪਦਾ ਹੱਥ ਸਾੜਤਾ ਨਾ ਤਾਂ ਕਰਕੇ ਉਹਦਾ ਮੈਂ ਚੱਲ ਉਹਨੂੰ ਮੈਂ ਖੁਸ਼ ਕਰਦਾ ਜਾ ਕੇ।
ਤੂੰ ਦੂਰ ਭੱਜਣ ਡਈ ਆ। ਹੈਂ, ਮਨੀ ਆ ਗਈ ਓ। ਲਿਆ ਮੈਂ ਵੀ ਜਾ ਕੇ ਇਹਨਾਂ ਨੂੰ ਚਾਹ ਪਾਣੀ ਫੜਾਵਾਂ। ਦੀਦੀ ਵਿਚਾਰੀ ਵੀ ਇਕੱਲੀ ਕੰਮੇ ਲੱਗੀ ਆ।
ਮੈਂ ਇਹਦੇ ਵਾਸਤੇ ਵੇਖ ਪੀਜ਼ੇ ਬਰਗਰ ਲਿਆਉਂਦਾ ਫਿਰਦਾ, ਇਹਦੇ ਕੰਮ ਵੇਖ ਲਾ ਕੀ। ਮੈਂ ਨਹੀਂ ਚਾਹੁੰਦਾ ਵੀ ਮੇਰੇ ਤੋਂ ਇਲਾਵਾ ਕਿ ਹੋਰ ਨੂੰ ਵੀ ਇਹ ਪਿਆਰ ਕਰੇ। ਕੋਈ ਨਹੀਂ।
ਹਾਏ, ਇਹਨਾਂ ਨੂੰ ਕੀ ਹੋ ਗਿਆ ਵਾ? ਮੈਂ ਤੇ ਹੁਣ ਕੋਈ ਗਲਤੀ ਵੀ ਨਹੀਂ ਕੀਤੀ, ਇਹ ਏਦਾਂ ਗੁੱਸੇ ਚ ਅੰਦਰ ਨੂੰ ਗਏ ਆ। ਚੱਲ ਮੈਂ ਹੱਥ ਧੋ ਕੇ ਜਾਂਦੀ ਆ, ਮੈਂ ਜਾ ਕੇ ਮਨਾਵਾਂ ਇਹਨਾਂ ਨੂੰ। ਮੈਨੂੰ ਤੇ ਨਾ ਚੌਵੀ ਘੰਟੇ ਡਰ ਲੱਗਦਾ ਰਹਿੰਦਾ। ਮੈਂ ਕਹਿੰਦੀ ਆ ਮੈਂ ਇਹਨਾਂ ਦਾ ਭੇਤ ਪਾ ਲਾਂ, ਪਰ ਮੈਂ ਕਿੱਦਾਂ ਭੇਤ ਪਾਵਾਂ? ਹੁਣ ਕਿਹੜਾ ਉਂਤਰਾ ਨਵਾਂ ਸੱਪ ਕੱਢ ਦਿੱਤਾ ਹੋਊਗਾ। ਮੈਂ ਤੇ ਕੋਈ ਗਲਤੀ ਨਹੀਂ ਕੀਤੀ ਜਿਹੜਾ ਮੈਂ ਚੇਤਾ ਕਰਨ ਡਈ ਆ। ਲਿਆ ਮੈਂ ਜਾ ਕੇ ਵੇਖਾਂ ਤੇ ਸਹੀ।
ਵੇ ਕੀ ਹੋਇਆ ਤੈਨੂੰ? ਵੇ ਤੂੰ ਬੜਾ ਹਲਕਾਇਆ ਆਇਆ ਵਾ, ਗੱਲ ਕੀ ਆ? ਬਰਫ ਕਾਹਤੋਂ ਕੱਢਣ ਡਿਆ ਵਾ?
ਕੁਛ ਨਹੀਂ ਆ, ਬਰਫ ਚਾਹੀਦੀ ਮੈਨੂੰ, ਕੰਮ ਆ ਥੋੜਾ ਜਿਹਾ।
ਹਾਏ ਹਾਏ, ਆ ਮੈਂ ਭਰਿਆ ਵਾ, ਮੈਂ ਤਾਂ ਬੂਟਿਆਂ ਨੂੰ ਪਾਉਣਾ ਵਾ।
ਆ ਪਾਣੀ ਤੁਸੀਂ ਲੈਣਾ ਵਾ? ਰੋਜ਼ ਤੁਸੀਂ ਮੈਨੂੰ ਕੋਈ ਗੱਲ ਨਹੀਂ, ਤੁਸੀਂ ਬਾਅਦ ਚ ਪਾ ਲਿਓ ਬੂਟੇ ਨੂੰ ਪਾਣੀ।
ਪਰ ਕੀ ਕਰਨਾ ਪਾਣੀ ਇੰਨਾ ਠੰਡਾ? ਗੋਡੇ ਗੋਡੇ ਤੇ ਬਾਹਰ ਗਲੇ ਪਏ ਆ, ਗੋਡੇ ਗੋਡੇ ਠੰਡ ਵਾ, ਪੀ ਕੇ ਮਰਨਾ ਹੀ ਇੰਨਾ ਠੰਡਾ ਪਾਣੀ।
ਮੈਨੂੰ ਚਾਹੀਦਾ ਵਾ, ਕੰਮ ਆ ਥੋੜਾ ਜਿਹਾ ਪਾਣੀ ਦੇ ਨਾਲ।
ਕੀ ਕਰਨਾ ਵਾ?
ਤੁਸੀਂ ਕੋਈ ਗੱਲ ਨਹੀਂ, ਮੈਂ ਤੁਹਾਨੂੰ ਬਾਅਦ ਚ ਦੱਸਦਾ ਵਾ।
ਉਹ ਭਰਾਵਾ ਛੱਡ, ਤੂੰ ਕੀ ਕਰਨਾ ਪਾਣੀ?
ਉਹ ਮੈਨੂੰ ਹੁਣ ਕੰਮ ਵਾ, ਮੈਨੂੰ ਕੰਮ ਵਾ, ਬਾਹਰ ਬਾਲਟੀ ਖੜਨੀ ਆ।
ਕੀ ਕੰਮ ਵਾ?
ਉਹ ਬਾਲਟੀ ਖੜਨੀ, ਕੰਮ ਆ ਬਾਹਰ ਮੈਨੂੰ ਬਰਫ ਵਾਲੇ ਪਾਣੀ ਦੇ ਨਾਲ। ਮੈਨੂੰ ਕੰਮ ਆ, ਤੁਹਾਨੂੰ ਮੈਂ ਆਉਣਾ ਉਹਦੇ ਬਾਅਦ ਚ ਦੱਸਦਾ ਤੁਹਾਨੂੰ ਆਣ ਕੇ ਮੈਂ।
ਤੁਸੀਂ ਗੁੱਸੇ ਕਿਹੜੀ ਗੱਲੋਂ ਹੋ ਗਏ ਹੋ ਫੇਰ?
ਹਾਏ ਮੈਂ ਮਰ ਜਾ, ਹਾਏ ਹ- ਹੈ ਦਿਮਾਗ ਖਰਾਬ ਆ ਮੁੰਡੇ ਦਾ, ਸਾਰਾ ਪਾਣੀ ਉਹਦੇ ਤੇ ਪਾਈ ਜਾਂਦਾ, ਉਹਨੂੰ ਨਮੂਨੀਆ ਨੇ ਕਰਾਉਣਾ।
ਓਏ, ਆ ਦਿਮਾਗ ਖਰਾਬ ਆ ਤੇਰਾ? ਕੀ ਗੱਲ ਆ? ਕੀ ਬਿਮਾਰੀ ਆ ਤੈਨੂੰ?
ਭਾਬੀ, ਤੁਸੀਂ ਪਾਸੇ ਹਟ ਜਾਓ।
ਕੀ ਹੋ ਗਿਆ ਵਾ?
ਤੁਸੀਂ ਪਾਸੇ ਹਟ ਜਾਓ, ਤੁਸੀਂ ਵਿੱਚ ਨਾ ਮੈਂ ਤੁਹਾਡੇ ਤੇ ਪਾਣੀ ਪਾ ਦਾਂ ਨਹੀਂ ਤੇ ਮੈਂ।
ਹਾਏ, ਗੋਡੇ ਗੋਡੇ ਠੰਡ ਵਾ, ਉਹਨੂੰ ਨਮੂਨੀਆ ਕਰਾਉਣਾ ਹੀ ਆ। ਕੀ ਕਰਨਾ ਈ ਉਹਦੇ ਵਿੱਚ?
ਤੁਸੀਂ ਪਾਸੇ ਹਟ ਜਾਓ, ਮੈਂ ਤੁਹਾਨੂੰ ਆਂਦਾ।
ਹਾਏ, ਤੇਰੀਆਂ ਤੇ ਅੱਖਾਂ ਤੋਂ ਬੜਾ ਡਰ ਆਉਣ ਡਿਆ ਵਾ। ਹਾਂ ਕੰਮ ਨਾ ਕਰੀ ਬਿਲਕੁਲ, ਹਾਂ ਕੰਮ ਉਹਦੇ ਚੋਂ ਕੀ ਕਰਨਾ ਨਾ ਏਦਾਂ ਕਰ।
ਤੁਸੀਂ ਇੱਧਰ ਖਲੋ, ਪਾਸੇ ਹਟ ਜਾਓ। ਮੈਂ ਜੋ ਕਰਦਾ ਮੈਨੂੰ ਕਰ ਦੋ, ਤੁਸੀਂ ਪਾਸੇ ਹਟ ਜਾਓ।
ਪਰ ਹੋਇਆ ਕੀ ਆ ਗੱਲ?
ਪਾਸੇ ਹਟ ਜਾਓ ਤੁਸੀਂ, ਪਾਸੇ ਹਟ ਜਾਓ, ਮੈਂ ਤੁਹਾਨੂੰ ਕਹਿਣ ਦਿਆਂ।
ਹਾਏ ਦੀਦੀ,
ਉਹ ਕੀ ਹੋ ਗਿਆ ਵਾ ਇਹਨੂੰ? ਕੋ ਪਿਆ ਹੋ? ਕੀ ਕੀਤਾ ਇਹਨੂੰ ਤੂੰ?
ਅਮਨੇ ਸ਼ਦਾਈ ਨੇ ਪਿਆ ਤੁਹਾਡੇ ਭਰਾ ਨੇ। ਉਹਨੂੰ ਕਿਤੇ ਪਾਗਲਖਾਨੇ ਦਾਖਲ ਕਰਾਓ। ਉਹਨੂੰ ਕੀ ਦਿਮਾਗ ਖਰਾਬ ਹੋ ਗਿਆ? ਉਹ ਬਰਫ਼ ਵਾਲਾ ਪਾਣੀ ਉਹਦੇ ਉੱਤੇ ਲਿਆ ਕੇ ਪਾਤਾ ਵਾ।
ਆ ਮੁੰਡੇ ਦਾ ਵੀ ਦਿਮਾਗ ਮੈਂ ਨਾ ਬਿਲਕੁਲ ਹੀ ਖਰਾਬ ਹੋ ਗਿਆ ਵਾ।
ਉਹ ਮੈਂ ਗਾੜੀ ਖਲੋ ਗਈ, ਮੈਨੂੰ ਕਹਿੰਦਾ ਤੇਰੇ ਉੱਤੇ ਪਾ ਦੇਣਾ ਮੈਂ। ਉਹ ਉਹਦਾ ਕੀ ਲੈਣਾ ਸੀ? ਉਹਨੇ ਮੈਨੂੰ ਭੇਜ ਛੱਡਣਾ ਸੀ।
ਇਹਦੇ ਦਿਮਾਗ ਦਾ ਪਤਾ ਨਹੀਂ ਕੀ ਹੱਲ ਕਰਨਾ ਪੈਣਾ ਵਾ। ਕੱਖ ਨਹੀਂ ਸਮਝ ਲਈ ਕਦੋਂ ਤੋਲਾ ਤੇ ਕਦੋਂ ਇਹ ਮਾਸਾ ਹੋ ਜਾਂਦਾ ਵਾ।
ਹਾਏ, ਬੜੀ ਠੰਡ ਜੇ ਇਧਰ ਗਲੇ ਵੀ।
ਤੂੰ ਜਾ ਏਦਾਂ ਕਰ, ਕੁੜੀ ਨੂੰ ਅੰਦਰ ਖੜ, ਕੱਪੜੇ ਕੁਪੜੇ ਚੇਂਜ ਕਰਵਾਇਆ ਤੇ ਤੌਲੀਆ ਤਾਲੀਆ ਦੇ ਤੇ ਦੁੱਧ ਦੱਧ ਗਰਮ ਕਰਕੇ ਪਿਆ, ਠੰਡ ਨਾ ਲੱਗ ਜਾਏ ਕਿਤੇ ਇਹਨੂੰ।
ਹਾਂ, ਚੱਲ ਆ।
ਜਾ ਤੂੰ ਬਹੁ ਅੰਦਰ, ਕੋਈ ਗੱਲ ਨਹੀਂ, ਬਲਜੀਤ ਤੇਰੇ ਨਾਲ ਹੀ ਆ।
ਉਹ ਨੀ।
ਕਿੱਡਾ ਮੂਰਖ ਬੰਦਾ ਵੀ ਕੀ ਆਖ, ਥੋੜੀ ਬਹੁਤੀ ਬੰਦੇ ਨੂੰ ਸ਼ਰਮ ਚਾਹੀਦੀ ਆ। ਜਿੱਦਾਂ ਤੇਰੀ ਜਨਾਨੀ ਆ, ਉਹ ਕਰਦਾ ਵੀ ਇਹਦੇ ਨਾਲ ਵੀ ਗੱਲ ਗੱਲ ਇੱਕ ਪਾਸੇ ਲਾ ਕੇ ਹਟਣਾ ਪੈਣਾ, ਇੱਧਰ ਨਹੀਂ ਸੁੱਤਰ ਆਉਣਾ ਕੰਮ ਹੁਣ।